ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਟੋਨੀ ਸ਼ਰਮਾ, ਤੁਸੀਂ ਵੇਖ ਰਹੇ ਹੋ ਡੇਲੀ ਟੌਪ ਨਿਊਜ਼। ਪਿਛਲੇ ਕਾਫੀ ਦਿਨਾਂ ਦੇ ਵਿੱਚ ਭੋਗਪੁਰ ਦੇ ਵਿੱਚ ਇੱਕ ਜਿਹੜਾ ਸੀਐਨਜੀ ਪਲਾਂਟ ਜਿਹੜਾ ਖੁੱਲ੍ਹਣ ਜਾ ਰਿਹਾ ਸੀ ਮਿੱਲ ਕਲੋਨੀ ਦੇ ਵਿੱਚ, ਮਿੱਲ ਦੇ ਵਿੱਚ, ਜਿਹੜਾ ਕਿ ਭੋਗਪੁਰ ਸ਼ਹਿਰ ਵਾਸੀਆਂ ਵੱਲੋਂ ਤੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਤੇ ਹੋਰ ਵੀ ਕਈ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਜਿਹੜੀਆਂ ਇਹਦਾ ਇਹ ਰੋਸ ਪ੍ਰਦਰਸ਼ਨ ਜਿਹੜਾ ਕਰ ਰਹੀਆਂ ਸੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਇੱਕ ਵਾਰੀ ਦਿਖਾ ਦਾਂ ਕਿ ਭੋਗਪੁਰ ਦਾ ਜਿਹੜਾ ਸਾਰਾ ਇਕੱਠ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਭੋਗਪੁਰ ਦਾ ਸਾਰਾ ਇਕੱਠ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਭੋਗਪੁਰ ਕੱਲੀਆਂ ਦੁਕਾਨਾਂ ਹੀ ਨਹੀਂ, ਦੁਕਾਨਦਾਰ ਹੀ ਨਹੀਂ, ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਨਾਲ ਜਿਹੜੀਆਂ ਮੌਜੂਦ ਨੇ। ਕਿਸਾਨ ਜਥੇਬੰਦੀਆਂ ਸਾਰੀਆਂ, ਦੁਕਾਨਦਾਰਾਂ ਨੇ ਸਾਰੀਆਂ ਦੁਕਾਨਾਂ ਅੱਜ ਬੰਦ ਰੱਖੀਆਂ ਵਾ ਇਸੇ ਰੋਸ ਲਈ ਕਿ ਭੋਗਪੁਰ ਦੇ ਵਿੱਚ ਸੀਐਨਜੀ ਜਿਹੜੀ ਆ ਪਲਾਂਟ ਉਹ ਨਹੀਂ ਖੁੱਲ੍ਹਣ ਦਿਆਂਗੇ, ਬਾਇਓਗੈਸ ਪਲਾਂਟ ਨਹੀਂ ਖੁੱਲ੍ਹਣ ਦਿਆਂਗੇ। ਇਹ ਹੁਣ ਸਾਰਾ ਇਕੱਠ ਜਿਹੜਾ ਭੋਗਪੁਰ ਟੀ ਪੁਆਇੰਟ ਤੇ ਇਕੱਠਾ ਹੋਣ ਜਾ ਰਿਹਾ ਵਾ, ਜਿੱਥੇ ਰੋਸ ਪ੍ਰਦਰਸ਼ਨ ਕਰੇਗਾ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣਗੀਆਂ। ਲਾਈਵ ਤਸਵੀਰਾਂ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਟੋਨੀ ਸ਼ਰਮਾ ਦੇ ਨਾਲ, ਕੈਮਰਾਮੈਨ ਮੇਰੇ ਗੌਰਵ ਟਾਂਡੀ ਨਾਲ ਤੁਸੀਂ ਲਾਈਵ ਤਸਵੀਰਾਂ ਇਸ ਵਕਤ ਦੇਖ ਰਹੇ ਹੋ ਕਿ ਭੋਗਪੁਰ ਦੇ ਦੁਕਾਨਦਾਰ ਦੇ ਨਾਲ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਇੱਥੇ ਮੌਜੂਦ ਆ। ਕਿਸਾਨ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਜਿਹੜੀਆਂ ਪੂਰਨ ਤੌਰ ਤੇ ਬੰਦ ਰੱਖੀਆਂ ਗਈਆਂ ਰੋਸ ਪ੍ਰਦਰਸ਼ਨ ਲਈ। ਤੁਸੀਂ ਲਾਈਵ ਤਸਵੀਰਾਂ ਸਾਰੀਆਂ ਦੇਖ ਰਹੇ ਹੋ। ਇਹ ਕਿਸਾਨ ਜਥੇਬੰਦੀਆਂ ਹੀ ਨਹੀਂ, ਇਹ ਕੱਲੀਆਂ ਦੁਕਾਨਦਾਰ ਹੀ ਨਹੀਂ, ਆਸ-ਪਾਸ ਦੇ ਇਲਾਕਾ ਵਾਸੀ ਜਿਹੜੇ ਸਾਰੇ ਇੱਥੇ ਮੌਜੂਦ ਆ, ਜਿਹੜੇ ਕਿ ਜਾ ਰਹੇ ਆ ਮੌਕੇ ਤੇ, ਚੌਂਕ ਦੇ ਵਿੱਚ ਜਾ ਰਹੇ ਆ, ਜਿਹੜਾ ਆਪਣਾ ਰੋਸ ਜਿਹੜਾ ਮੁਜ਼ਾਹਰਾ ਕਰ ਰਹੇ ਆ। ਚੌਂਕ ਦੀਆਂ ਤਸਵੀਰਾਂ ਵੀ ਲਾਈਵ ਜਿਹੜੀਆਂ ਤੁਹਾਨੂੰ ਦਿਖਾਈਆਂ ਜਾਣਗੀਆਂ। ਉਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜਾ ਹਜੂਮ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੀ ਦੁਕਾਨਦਾਰ, ਇਹ ਭੋਗਪੁਰ ਦੇ ਸਾਰੇ ਦੁਕਾਨਦਾਰ ਇਕੱਠੇ ਨੇ, ਨਾਲ ਇਹਨਾਂ ਦੇ ਕਿਸਾਨ ਜਥੇਬੰਦੀਆਂ ਇਕੱਠੇ ਨੇ, ਨਾਲ ਹੋਰ ਵੀ ਕਈ ਜਥੇਬੰਦੀਆਂ ਸਾਥ ਦੇਣ ਲਈ ਜਿਹੜੀਆਂ ਮੌਕੇ ਤੇ ਮੌਜੂਦ ਆ। ਇਹਦੇ ਨਾਲ ਨਾਲ ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਵੀ ਦਿਖਾਈਆਂ ਜਾਣਗੀਆਂ, ਟੀ ਪੁਆਇੰਟ ਦੀਆਂ, ਚੌਂਕ ਦੀਆਂ ਦਿਖਾਈਆਂ ਜਾਣਗੀਆਂ, ਜਿੱਥੇ ਜਾ ਕੇ ਇਹਨਾਂ ਨੇ ਰੋਸ ਪ੍ਰਦਰਸ਼ਨ ਕਰਨਾ ਵਾ, ਕਿਉਂਕਿ ਸੀਐਨਜੀ ਪਲਾਂਟ ਜਿਹੜਾ, ਬਾਇਓਗੈਸ ਦਾ ਪਲਾਂਟ ਜਿਹੜਾ ਇਹ ਮਿੱਲ ਦੇ ਵਿੱਚ ਖੋਲ੍ਹਿਆ ਜਾ ਰਿਹਾ ਸੀ, ਜਿਹਦੇ ਲਈ ਰੋਸ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ। ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਨਾਲ ਦੀ ਨਾਲ ਪਰਸੋਂ ਜਿਹੜੇ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚੇ ਸੀ ਜਲੰਧਰ ਤੋਂ, ਆਦਮਪੁਰ ਤੋਂ, ਉਹਨਾਂ ਨੇ ਵੀ ਯਕੀਨ ਦਵਾਇਆ, ਆਸ਼ਵਾਸਨ ਦਵਾਇਆ ਸੀ ਕਿ ਜਿਹੜਾ ਇਹ ਪਲਾਂਟ ਨਹੀਂ ਖੋਲ੍ਹਿਆ ਜਾਏਗਾ। ਪਰ ਜਿਹੜਾ ਰੋਸ ਮੁਜ਼ਾਹਰਾ, ਰੋਸ ਪ੍ਰਦਰਸ਼ਨ ਲਗਾਤਾਰ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਭੋਗਪੁਰ ਵਾਸੀਆਂ ਦੁਆਰਾ, ਜਿਹੜਾ ਦੁਕਾਨਦਾਰ ਦੁਆਰਾ, ਮਾਰਕੀਟ ਐਸੋਸੀਏਸ਼ਨ ਦੁਆਰਾ ਜਿਹੜਾ ਚੱਲਦਾ ਆ ਰਿਹਾ ਸੀ, ਅੱਜ ਉਹਨੇ ਇੱਕ ਵੱਡਾ ਜਿਹੜਾ ਰੂਪ ਜਿਹੜਾ ਉਹ ਧਾਰਨ ਕਰ ਰਿਹਾ ਵਾ। ਕਿਸਾਨ ਜਥੇਬੰਦੀਆਂ ਨਾਲ ਮੌਜੂਦ ਆ। ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਸਾਰੀਆਂ ਦਿਖਾਈਆਂ ਜਾਣਗੀਆਂ, ਕਿਉਂਕਿ ਚੌਂਕ ਦੇ ਵਿੱਚ, ਟੀ ਪੁਆਇੰਟ ਦੇ ਵਿੱਚ ਜਿਹੜਾ ਇਹ ਸਾਰਾ ਹਜੂਮ ਪਹੁੰਚ ਰਿਹਾ ਵਾ, ਉੱਥੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕਰ ਰਿਹਾ ਵਾ। ਧੰਨਵਾਦ। ਕੈਮਰਾਮੈਨ ਗੌਰਵ ਟਾਂਡੀ ਦੇ ਨਾਲ ਮੈਂ ਟੋਨੀ ਸ਼ਰਮਾ, ਡੇਲੀ ਟੌਪ ਨਿਊਜ਼, ਭੋਗਪੁਰ। ਕਾਫੀ ਦਿਨਾਂ ਤੋਂ ਜਿਹੜਾ ਇਹ ਚੱਲ ਰਿਹਾ ਸੀ ਰੋਸ ਪ੍ਰਦਰਸ਼ਨ ਦੇ ਚੱਲਦੇ ਅੱਜ ਜਿਹੜਾ ਆਸ-ਪਾਸ ਦੇ, ਭੋਗਪੁਰ ਸ਼ਹਿਰ ਦੇ ਆਸ-ਪਾਸ ਦੇ ਜਿਹੜੇ ਪਿੰਡ ਸਾਰੇ ਇਹ ਜਿਹੜੇ ਇਕੱਠੇ ਹੋਏ ਆ। ਇਹ ਪਿੰਡ ਇਕੱਠੇ ਹੋਣ ਦੇ ਨਾਲ ਨਾਲ ਜਿਹੜੇ ਭੋਗਪੁਰ ਸ਼ਹਿਰ ਵਾਸੀ ਜਿਹੜੇ ਇਕੱਠੇ ਹੋਏ ਆ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਮਗਰ, ਕਿਉਂਕਿ ਮੰਡੀ ਦੇ ਵਿੱਚ ਇਹ ਸਾਰੇ ਜਿਹੜੇ ਰੋਸ ਪ੍ਰਦਰਸ਼ਨ ਲਈ ਜਿਹੜੇ ਇਲਾਕਾ ਨਿਵਾਸੀ, ਭੋਗਪੁਰ ਦੇ ਦੁਕਾਨਦਾਰ, ਕਿਸਾਨ ਜਥੇਬੰਦੀਆਂ, ਆਸ-ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਇਕੱਠੇ ਹੋਏ ਸੀ। ਇਸ ਤੋਂ ਬਾਅਦ ਇਹਨਾਂ ਨੇ ਟੀ ਪੁਆਇੰਟ, ਯਾਨੀ ਕਿ ਜੀਟੀ ਰੋਡ ਟੀ ਪੁਆਇੰਟ ਤੇ ਜਾਣਾ ਸੀ। ਟੀ ਪੁਆਇੰਟ ਦੇ ਜਿਹੜਾ ਮੇਨ ਗੇਟ ਆ, ਤੁਹਾਨੂੰ ਦੱਸ ਦਈਏ ਕਿ ਮੰਡੀ ਦਾ ਜਿਹੜਾ ਮੇਨ ਗੇਟ ਆ ਬੰਦ ਕਰ ਦਿੱਤਾ ਗਿਆ ਵਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਕਿ ਮੇਨ ਗੇਟ ਜਿਹੜਾ ਬਿਲਕੁਲ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ, ਤਾਂ ਕਿ ਕੋਈ ਵੀ ਪ੍ਰਦਰਸ਼ਨਕਾਰੀ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਉਹ ਇਸ ਤੋਂ ਅੱਗੇ ਨਾ ਜਾ ਸਕੇ। ਗੱਡੀਆਂ ਜਿਹੜੀਆਂ, ਬੱਸਾਂ ਜਿਹੜੀਆਂ ਲਗਾਤਾਰ ਇੱਥੇ ਖੜੀਆਂ ਵਾ। ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਦੇ ਬੈਰੀਕੇਡ ਜਿਹੜੇ ਲਗਾ ਦਿੱਤੇ ਗਏ ਆ, ਇੱਕ ਤਰ੍ਹਾਂ ਦੇ ਜਿਹੜੇ ਦੇਖੋ ਆਹ ਪੁਲਿਸ ਅਧਿਕਾਰੀ ਜਿਹੜੇ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਇੱਥੇ ਮੌਕੇ ਤੇ ਮੌਜੂਦ ਆ। ਗੇਟ ਲਾ ਦਿੱਤੇ ਗਏ ਆ ਤਾਂ ਕਿ ਜਿਹੜੇ ਪ੍ਰਦਰਸ਼ਨਕਾਰੀ ਆ, ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਆ, ਉਹ ਅੱਗੇ ਨਾ ਜਾ ਸਕਣ। ਦੂਸਰੇ ਪਾਸੇ ਵੀ ਜਿਹੜੇ ਗੇਟ ਜਿਹੜੇ ਆ ਉਹ ਲਗਾ ਦਿੱਤੇ ਗਏ ਆ, ਤਾਂ ਜੋ ਜਿਹੜੇ ਵੀ ਰੋਸ ਪ੍ਰਦਰਸ਼ਨ ਕਰ ਰਹੇ ਆ ਜਾਂ ਜਿਹੜੇ ਵੀ ਧਰਨਾ ਪ੍ਰਦਰਸ਼ਨਕਾਰੀ ਆ ਜਿਹੜੇ, ਉਹ ਇੱਥੇ ਆਪਣਾ ਜਿਹੜਾ ਕਿ ਇਕੱਠ ਕਰਕੇ, ਕਿਉਂਕਿ ਇਕੱਠ ਜਿਹੜਾ ਰਸ਼ ਹੈਗਾ, ਜਿਹੜੀ ਭੀੜ ਹੈਗੀ ਆ, ਉਹਦਾ ਕੋਈ ਰੂਪ ਨਹੀਂ ਹੁੰਦਾ। ਉਹ ਇਕੱਠ ਜਿਹੜਾ ਪੂਰਾ ਇੱਥੋਂ ਲੰਘਣ ਜਾ ਰਿਹਾ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਗੇਟ ਜਿਹੜੇ ਬੰਦ ਕਰ ਦਿੱਤੇ ਗਏ ਆ, ਬੱਸਾਂ ਜਿਹੜੀਆਂ ਇੱਥੇ ਖਿਲਾਰ ਦਿੱਤੀਆਂ ਗਈਆਂ ਵਾ, ਟਰਾਲੀ ਵਾਲੇ ਖੜੇ ਆ। ਕੀ ਤੁਹਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ?
ਜਾਣ ਨਹੀਂ ਦੇਣ ਡੇ ਜੀ ਹੁਣ।
ਕਿਉਂ ਨਹੀਂ ਜਾਣ ਦੇ ਰਹੇ?
ਪਤਾ ਨਹੀਂ ਜੀ, ਆਪਣੇ ਵਾਰੀ ਆਪਣੀਆਂ ਸਰਕਾਰੀ ਗੱਡੀਆਂ ਕੱਢ ਲਈਆਂ ਸਾਰੀਆਂ ਇਹਨਾਂ ਨੇ ਤੇ ਸਾਡੀਆਂ ਹੁਣ ਟਰੈਕਟਰ ਟਰਾਲੀਆਂ ਗੱਡੀਆਂ ਖੜੀਆਂ ਉਹ।
ਤੁਸੀਂ ਇੱਥੇ ਮੰਡੀ ਵਿੱਚ ਆਏ ਸੀ ਜਾਂ ਫਿਰ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਵਿੱਚ ਆਏ ਸੀ?
ਅਸੀਂ ਰੋਸ ਪ੍ਰਦਰਸ਼ਨ 'ਚ ਆਏ ਹਾਂ।
ਰੋਸ ਪ੍ਰਦਰਸ਼ਨ ਵਿੱਚ ਆਏ ਸੀ ਤੇ ਤੁਹਾਨੂੰ ਅੱਗੇ ਨਹੀਂ ਕੱਢਿਆ ਜਾ ਰਿਹਾ?
ਨਹੀਂ ਦੇ ਰਹੇ ਜੀ, ਉਹ ਦੇਖੋ ਸਾਡੇ ਹੁਣ ਬੰਦੇ ਫੇਰ ਆਉਣ ਡੇ ਪਿੱਛੋਂ ਜੀ।
ਹਾਂ, ਤੁਹਾਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ।
ਲੰਘਣ ਨਹੀਂ ਦਿੰਦੇ।
ਤੁਹਾਨੂੰ ਹੀ ਇਕੱਲਿਆਂ ਰੋਕਿਆ ਕਿ ਇਹਨਾਂ ਦੀ ਆਪਣੀਆਂ ਗੱਡੀਆਂ ਵੀ ਇੱਥੇ ਰੋਕੀਆਂ ਗਈਆਂ?
ਆਪਣੀਆਂ ਗੱਡੀਆਂ ਸਾਰੀਆਂ ਕੱਢ ਲਈਆਂ। ਹਾਂ। ਆਹ ਦੇਖੋ ਜੀ, ਆਹ ਦੇਖੋ, ਹੁਣ ਫੇਰ ਆਪਣੀ ਕੱਢਣ ਲੱਗੇ ਆ, ਸਾਡੇ ਵਾਰੀ ਬੰਦ ਕਰ
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕਾਂ ਦਾ ਜਿਹੜਾ ਕਹਿਣਾ ਵਾ ਵੀ ਸਾਨੂੰ ਨਹੀਂ ਕੱਢਿਆ ਜਾ ਰਿਹਾ। ਜਿਹੜੀਆਂ ਬੱਸਾਂ ਵਾ, ਪਰ ਜਿਹੜੀਆਂ ਸਰਕਾਰੀ ਬੱਸਾਂ ਵਾ, ਉਹ ਲਗਾਤਾਰ ਜਿਹੜੀਆਂ ਇੱਥੋਂ ਕੱਢੀਆਂ ਜਾ ਰਹੀਆਂ ਵਾ। ਪ੍ਰਦਰਸ਼ਨਕਾਰੀ ਜਿਹੜੇ ਰੋਸ ਪ੍ਰਦਰਸ਼ਨ ਜਿਹੜੇ ਕਰਨ ਆਏ ਸੀ, ਉਹਨਾਂ ਦੀਆਂ ਗੱਡੀਆਂ ਵੀ ਜਿਹੜੀਆਂ ਹੁਣ ਲੰਘਾ ਦਿੱਤੀਆਂ ਜਾ ਰਹੀਆਂ ਵਾ। ਹੁਣ ਇਹ ਬੱਸ, ਪਹਿਲਾਂ ਮੋਟਰਸਾਈਕਲ ਕੱਢੇ ਜਾ ਰਹੇ ਆ, ਬੱਸਾਂ ਦਾ ਕਿਹਾ ਗਿਆ ਸੀ, ਬੱਸ ਜਿਹੜੀ ਆ ਉਹ ਕੱਢ ਦਿੱਤੀ ਗਈ ਆ ਜਿਹੜੀ। ਤੇ ਦੂਜੇ ਪਾਸੇ ਗੇਟ ਜਿਹੜਾ, ਗੇਟ ਦੁਬਾਰਾ ਫਿਰ ਲਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਗੇਟ ਜਿਹੜਾ ਉਹ ਦੁਬਾਰਾ ਲਾ ਦਿੱਤਾ ਗਿਆ ਵਾ। ਦੂਸਰੇ ਪਾਸੇ ਵੀ ਗੱਡੀ ਜਿਹੜੀ ਪੁਲਿਸ ਅਧਿਕਾਰੀਆਂ ਦੀ ਜਿਹੜੀ ਗੱਡੀ ਆ, ਉਹ ਵੀ ਕੱਢਣ ਜਾ ਰਹੇ ਆ। ਪਰ ਜਦੋਂ ਗੱਲ ਆਈ ਰੋਸ ਪ੍ਰਦਰਸ਼ਨ ਕਰ ਰਹੇ ਜਿਹੜੇ ਇਲਾਕਾ ਨਿਵਾਸੀ ਆ ਉਹਨਾਂ ਦੀ, ਉਹਨਾਂ ਵੇਲੇ ਜਿਹੜਾ ਗੇਟ ਇੱਧਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਗੇਟ ਜਿਹੜੇ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਆ ਉਹਨਾਂ ਨੂੰ ਬਿਲਕੁਲ ਪਿੱਛੇ ਖਿਲਾਰ ਦਿੱਤਾ ਗਿਆ ਵਾ। ਹੁਣ ਜਿਹੜਾ ਕਿ ਹੁਣ ਗੇਟ ਖੋਲ੍ਹ ਦਿੱਤਾ ਗਿਆ ਵਾ ਤੇ ਹੁਣ ਜਦੋਂ TOPNEWS ਦੀ ਟੀਮ ਇੱਥੇ ਪਹੁੰਚੀ ਆ ਤੇ TOPNEWS ਦੀ ਟੀਮ ਨੇ ਜਦੋਂ ਸਾਰੇ ਲਾਈਵ ਤਸਵੀਰਾਂ ਦਿਖਾਈਆਂ, ਉਦੋਂ ਗੇਟ ਜਿਹੜਾ ਤੁਸੀਂ ਦੇਖ ਸਕਦੇ ਹੋ, ਗੇਟ ਜਿਹੜਾ ਖੋਲ੍ਹ ਦਿੱਤਾ ਗਿਆ ਵਾ ਤੇ ਗੇਟ ਖੋਲ੍ਹਣ ਦੇ ਨਾਲ ਨਾਲ ਇਹਨਾਂ ਨੂੰ ਜਿਹੜਾ ਅੱਗੇ ਜਾਣ ਲਈ ਜਿਹੜਾ ਜਾਣ ਦਿੱਤਾ ਜਾ ਰਿਹਾ ਵਾ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸਾਰਾ ਜਿਹੜੇ ਲੋਕ ਆ ਜਿਹੜੇ ਇੱਥੋਂ ਦੇ ਦੁਕਾਨਦਾਰ ਆ ਜਾਂ ਫਿਰ ਇਲਾਕਾ ਨਿਵਾਸੀ ਆ, ਇਹ ਜਿਹੜਾ ਮਿੱਲ ਦੇ ਵਿੱਚ ਸੀਐਨਜੀ ਪਲਾਂਟ ਜਿਹੜਾ ਖੁੱਲਣ ਜਾ ਰਿਹਾ ਵਾ, ਉਹਦਾ ਰੋਸ ਕਰਨ ਪਹੁੰਚੇ ਆ। ਇੱਥੇ ਕਿਸਾਨ ਜਥੇਬੰਦੀਆਂ ਪਹੁੰਚੀਆਂ, ਨਾਲ ਦੀ ਨਾਲ ਇੱਥੇ ਇਲਾਕਾ ਨਿਵਾਸੀ ਪਹੁੰਚੇ ਆ, ਨਾਲ ਦੀ ਨਾਲ ਆਸ-ਪਾਸ ਦੇ ਪਿੰਡਾਂ ਦੇ ਲੋਕ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਕਿ ਗੇਟ ਜਿਹੜਾ ਖੋਲ ਦਿੱਤਾ ਗਿਆ ਵਾ, ਟਰਾਲੀਆਂ ਹੁਣ ਲੰਘਣ ਦਿੱਤੀਆਂ ਜਾ ਰਹੀਆਂ। ਜਦੋਂ ਟੋਪ ਨਿਊਜ਼ ਦੀ ਟੀਮ ਪਹੁੰਚੀ ਤੇ ਟੋਪ ਨਿਊਜ਼ ਦੀ ਟੀਮ ਦੇ ਪਹੁੰਚਣ ਤੋਂ ਬਾਅਦ ਜਿਹੜਾ ਕਿ ਇਹ ਗੇਟ ਜਿਹੜਾ ਇੱਥੇ ਖੋਲ੍ਹਿਆ ਗਿਆ ਵਾ। ਗੇਟ ਖੁੱਲਣ ਤੋਂ ਬਾਅਦ ਹੁਣ ਜਿਹੜੀਆਂ ਗੱਡੀਆਂ ਜਿਹੜੀਆਂ ਇੱਥੋਂ ਦੀ ਲੰਘਾਈਆਂ ਜਾ ਰਹੀਆਂ ਵਾ। ਮੇਰੇ ਮਗਰ ਤੁਸੀਂ ਰਸ਼ ਦੇਖ ਰਹੇ ਹੋ, ਜਿਹੜੀਆਂ ਗੱਡੀਆਂ ਜਿਹੜੀਆਂ ਇੱਥੇ ਖਿਲਾਰੀਆਂ ਸੀ, ਹੁਣ ਜਿਹੜਾ ਰਸ਼ ਜਿਹੜਾ ਇੱਥੋਂ ਬਹੁਤ ਘਟ ਗਿਆ ਵਾ ਤੇ ਗੱਡੀਆਂ ਸਾਰੀਆਂ ਇੱਥੋਂ ਕੱਢ ਦਿੱਤੀਆਂ ਗਈਆਂ ਵਾ। ਜਦੋਂ ਟੋਪ ਨਿਊਜ਼ ਦੀ ਟੀਮ ਇੱਥੇ ਪਹੁੰਚੀ, ਟੋਪ ਨਿਊਜ਼ ਦੀ ਟੀਮ ਨੇ ਲਾਈਵ ਤਸਵੀਰਾਂ ਜਦੋਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਗੇਟ ਖੋਲ ਦਿੱਤਾ ਗਿਆ ਤੇ ਜਿਹੜੇ ਲੋਕ ਇੱਥੇ ਪਿੱਛੇ ਰਸ਼ ਪੈ ਚੁੱਕਾ ਸੀ, ਜਿਹੜਾ ਪੂਰਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਸੀ, ਟੀ ਪੁਆਇੰਟ ਤੇ ਜੀਟੀ ਰੋਡ ਦੇ ਉੱਪਰ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਸੀ, ਉਸ ਟਾਈਮ ਤੇ ਇਹ ਗੇਟ ਜਦੋਂ ਬੰਦ ਕਰ ਦਿੱਤਾ ਗਿਆ ਸੀ। ਪਰ ਜਦੋਂ ਟੋਪ ਨਿਊਜ਼ ਦੀ ਟੀਮ ਇੱਥੇ ਪਹੁੰਚੀ, ਮੌਕੇ ਤੇ ਲਾਈਵ ਤਸਵੀਰਾਂ ਦਿਖਾਈਆਂ, ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਗੇਟ ਜਿਹੜਾ ਖੋਲ ਦਿੱਤਾ ਗਿਆ।
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ। ਜਿੱਦਾਂ ਟੋਨੀ ਭਾਜੀ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਦਿਨਾਂ ਤੋਂ ਇਹ ਮੁੱਦਾ ਭਖਿਆ ਹੋਇਆ ਹੈ ਆਪਣੀ ਸੀਐਨਜੀ ਪਲਾਂਟ ਵਾਲਾ, ਕਿਉਂਕਿ ਚਲੋ ਸਾਡੇ ਜਿਹੜੇ ਮਾਰਕੀਟ ਐਸੋਸੀਏਸ਼ਨ ਦੇ ਆ, ਜਿਹੜੇ ਸਾਡੇ ਵੀਰ ਆ, ਕਮੇਟੀ ਆ, ਉਹਨਾਂ ਨੇ ਇਹ ਮੁੱਦਾ ਚੁੱਕਿਆ ਆ ਕਿ ਸਾਡੀ ਵਾਲਮੀਕ ਜਥੇਬੰਦੀ ਜਿੱਥੇ ਵੀ ਸਾਡੀ ਉਹਨਾਂ ਨੂੰ ਲੋੜ ਪੈਂਦੀ ਆ ਸਾਡੇ ਇਲਾਕਾ ਨਿਵਾਸੀਆਂ ਨੂੰ, ਆਪਾਂ ਉਹਨਾਂ ਦੇ ਨਾਲ ਖੜੇ ਆ। ਮੈਂ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਭਰਾ ਇੱਥੋਂ ਲੋਕਲ ਆਮ ਆਦਮੀ ਪਾਰਟੀ ਦੇ ਵਿੱਚ ਆ, ਮੈਂ ਤਾਂ ਉਹਨਾਂ ਤੋਂ ਹੈਰਾਨ ਆ ਕਿ ਜੇ ਸਾਡੇ ਪਰਿਵਾਰ ਆ, ਬਾਕੀ ਲੋਕਾਂ ਦੇ ਪਰਿਵਾਰ ਆ, ਉਹਨਾਂ ਦੇ ਪਰਿਵਾਰ ਵੀ ਇੱਥੇ ਰਹਿੰਦੇ ਆ, ਕਿ ਉਹਨਾਂ ਨੂੰ ਇਹ ਨਹੀਂ ਦੇਖਣੀ ਚਾਹੀਦੀ ਕਿ ਅਸੀਂ ਉਸ ਸਰਕਾਰ ਦੇ ਵਿੱਚ ਆ। ਆਪਾਂ ਨੂੰ ਅੱਗੇ ਆਉਣ ਵਾਲਾ ਭਵਿੱਖ ਦੇਖਣਾ ਚਾਹੀਦਾ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ। ਮੈਂ ਤਾਂ ਇਹੀ ਕਹਿੰਦਾ ਆਪਣੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਜੀ ਨੂੰ, ਉਹ ਇਸ ਮੁੱਦੇ ਵਿੱਚ ਆਉਣ, ਜਾਂ ਤਾਂ ਆਪਣਾ ਕੋਈ ਮੰਤਰੀ ਲੈ ਕੇ ਆਉਣ ਜੋ ਸਾਨੂੰ ਆਸ਼ਵਾਸਨ ਦੇਣ ਕਿ ਇਹ ਪਲਾਂਟ ਪ੍ਰੋਪਰ ਤੌਰ ਤੇ ਬੰਦ ਹੁੰਦਾ ਆ, ਤਾਂ ਤਾਂ ਅਸੀਂ ਧਰਨਾ ਚੱਕਾਂਗੇ। ਇਹ ਤਾਂ ਪੁਲਿਸ ਪ੍ਰਸ਼ਾਸਨ ਜਾਂ ਡਿਪਟੀ ਜਾਂ ਐਸਐਸਪੀ ਦੇ ਕਹਿਣ ਤੇ ਥੋੜੀ ਆਪਾਂ ਚੱਕਾਂਗੇ। ਬਾਕੀ ਜਿੱਥੇ ਵੀ ਸਾਡੀ ਵਾਲਮੀਕ ਸੰਘਰਸ਼ ਮੋਰਚਾ ਦੇ ਇਲਾਕਾ ਵਾਸੀਆਂ ਲੋੜ ਆ, ਸਾਡੀ ਜਥੇਬੰਦੀ ਪ੍ਰੋਪਰ ਤੌਰ ਤੇ ਉਹਦੇ ਨਾਲ ਨਾਲ ਖੜੀ ਆ।
ਸਾਡੇ ਨਾਲ ਮੌਕੇ ਤੇ ਜਿਹੜੇ ਮਨਮੀਤ ਵਿੱਕੀ ਜੀ ਮੌਜੂਦ ਆ, ਮਨਮੀਤ ਵਿੱਕੀ ਜੀ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਆਪਣੀ ਜਥੇਬੰਦੀ ਨਾਲ ਇੱਥੇ ਪਹੁੰਚੇ ਆ, ਕਿ ਜਿਹੜਾ ਧਰਨਾ ਜਿਹੜਾ ਵਿੱਕੀ ਜੀ ਕਿੰਨਾ ਸਮੇਂ ਲਈ ਜਿਹੜਾ ਧਰਨਾ ਇੱਥੇ ਲੱਗਾ ਰਹੇਗਾ ਤੇ ਕੀ ਲੱਗਦਾ ਵਾ ਵੀ ਇਹ ਧਰਨਾ ਕਿਤੇ ਨਾ ਕਿਤੇ ਆਪਣਾ ਰੂਪ ਹੋਰ ਵੀ ਖਤਰਨਾਕ ਕਰੇਗਾ ਜਾਂ ਇੱਥੇ ਹੀ ਰੋਕ ਦਿੱਤਾ ਜਾਏਗਾ ਜਾਂ ਫਿਰ ਇਹ ਪਲਾਂਟ ਬੰਦ ਹੋਣ ਦੀ ਕੋਈ ਸੰਭਾਵਨਾ ਹੈਗੀ ਆ?
ਦੇਖੋ ਟੋਨੀ ਸ਼ਰਮਾ ਜੀ, ਜਦ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਜਿਹੜਾ ਜ਼ਿੰਮੇਵਾਰੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਚੱਕ ਸਕੇ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਕਿਸੇ ਪਰਸਨਲ ਇੱਕ ਬੰਦੇ ਦੀ ਮੰਗ ਨਹੀਂ, ਪੂਰੇ ਭੋਗਪੁਰ ਇਲਾਕਾ ਨਿਵਾਸੀਆਂ ਦੀ ਹੈਗੀ ਆ। ਤੇ ਇਹ ਤਾਂ ਧਰਨਾ ਤਾਂ ਸ਼ਾਇਦ ਅਗਰ ਜੇ ਸਰਕਾਰ ਇਸ ਗੱਲ ਨੂੰ ਨਾ ਮੰਨੀ ਤੇ ਇਹ ਤੋਂ ਵੀ ਬਹੁਤ ਵੱਡਾ ਸੈਲਾਬ ਇੱਥੇ ਇਕੱਠਾ ਹੋਏਗਾ ਆ ਕੇ ਜੀ। ਤੇ ਆਹੀ ਜਦ ਤੱਕ ਇਹ ਪੂਰੀ ਪਬਲਿਕ ਜਿਹੜੀ ਸਾਡੇ ਲੋਕਲ ਲੋਕ ਹੈ, ਜਿਨ੍ਹਾਂ ਦਾ ਬੱਚਿਆਂ ਦੇ ਸਿਹਤ ਦਾ ਸਵਾਲ ਆ, ਯਾਨੀ ਕਿ ਸਰਕਾਰਾਂ ਵੈਸੇ ਸਭ ਤੋਂ ਪਹਿਲਾਂ ਤੰਦਰੁਸਤੀ ਯਾਨੀ ਕਿ ਸਿਹਤ ਦੇ ਵਾਸਤੇ ਧਿਆਨ ਰਹਿਣਾ, ਜਦ ਕਿ ਇਹ ਜਿੱਥੇ ਇਹਨਾਂ ਨੇ ਪਲਾਂਟ ਲਾਉਣ ਦੀ ਤਿਆਰੀ ਕੀਤੀ ਆ, ਇਹ ਸਿੱਧੀਆਂ ਬਿਮਾਰੀਆਂ ਦਾ ਘਰ ਹੈ ਜੀ। ਅਗਰ ਇਹ ਸਰਕਾਰ ਨੇ ਇਸ ਚੀਜ਼ ਨੂੰ ਨਾ ਕੋਈ ਸੁਣਿਆ ਤੇ ਧਰਨਾ ਹੋਰ ਵੱਡਾ, ਦੇਖੋ ਜੀ, ਇਹ ਸੈਲਾਬ ਦਾ ਰੂਪ ਧਾਰਨ ਕਰੇਗੀ ਤੇ ਇਹਨੂੰ ਸਾਂਭਣਾ ਔਖਾ ਹੋ ਜਾਣਾ ਜੀ।
ਇਹ ਧਰਨਾ ਹੁਣ ਕਿੰਨੇ ਸਮੇਂ ਲਈ ਲੱਗ ਸਕਦਾ ਵਾ? ਕਿਉਂਕਿ ਹਾਲੇ ਤੱਕ ਕੋਈ ਤੁਹਾਨੂੰ ਅਲਟੀਮੇਟਮ ਕਿਸੇ ਤਰ੍ਹਾਂ ਦਾ ਆਇਆ ਵਾ, ਕੋਈ ਡੀਸੀ ਸਾਹਿਬ ਦਾ ਜਾਂ ਫਿਰ ਐਸਡੀਐਮ ਸਾਹਿਬ ਦਾ, ਕੋਈ ਤੁਹਾਡੇ ਕੋਲ ਤੇ ਜਾਂ ਕੋਈ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚਿਆ ਤੁਹਾਡੇ ਕੋਲ ਇੱਥੇ?
ਨਹੀਂ ਟੋਨੀ ਸ਼ਰਮਾ ਜੀ, ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਇਸ ਗੱਲ ਦੀ ਗੱਲ ਕਰਦਾ ਪਿਆ ਬਾਰ-ਬਾਰ ਕਿ ਤੁਸੀਂ ਰੁਕੋ, ਤੁਹਾਡਾ ਮੈਸੇਜ ਉੱਪਰ ਪਹੁੰਚ ਚੁੱਕਾ ਆ, ਪਰ ਜਦ ਤੱਕ ਕੋਈ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਨੁਮਾਇੰਦਾ ਇਸ ਗੱਲ ਨੂੰ ਆ ਕੇ ਪੂਰੀ ਸਾਨੂੰ ਆਸ਼ਵਾਸਨ ਨਹੀਂ ਦਿੰਦਾ ਕਿ ਪਲਾਂਟ ਇਹ ਬੰਦ ਹੋਗਾ, ਇਹ ਧਰਨਾ ਤਦ ਤੱਕ ਇੱਥੇ ਸਦਾ ਹੀ ਰਹੇਗਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਹੁਤ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਇੱਥੇ ਜਾਰੀ ਹੋ ਚੁੱਕਾ ਵਾ। ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਇਹ ਹਜੂਮ ਜਿਹੜਾ, ਇਹ ਇਕੱਲਾ ਭੋਗਪੁਰ ਦੁਕਾਨਦਾਰ ਹੀ ਨਹੀਂ, ਇਹ ਨਾਲ ਦੀ ਨਾਲ ਜਿਹੜੇ ਭੋਗਪੁਰ ਦੇ ਲਾਗੇ ਛਾਗੇ ਪਿੰਡਾਂ ਦੇ ਜਿਹੜੇ ਲੋਕ ਆ, ਉਹ ਵੀ ਇੱਥੇ ਮੌਕੇ ਤੇ ਪਹੁੰਚੇ ਆ। ਨਾਲ ਦੀ ਨਾਲ ਜਿਹੜੇ ਇਲਾਕਾ ਨਿਵਾਸੀ ਆ, ਨਾਲ ਦੀ ਨਾਲ ਜਿਹੜੇ ਕਿ ਭੋਗਪੁਰ ਦੇ ਦੁਕਾਨਦਾਰ ਆ, ਕਿਸਾਨ ਜਥੇਬੰਦੀਆਂ ਜਾਂ ਹੋਰ ਵੀ ਕਾਫੀ ਜਥੇਬੰਦੀਆਂ ਬਹੁਤ ਵੱਡੇ ਹਜੂਮ 'ਚ ਇੱਥੇ ਜਿਹੜੀਆਂ ਪਹੁੰਚ ਚੁੱਕੀਆਂ ਵਾ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਜਿਹੜਾ ਜਾਮ ਜਿਹੜਾ ਪਿੱਛੇ ਤੱਕ ਪੂਰੀ ਜੋਰਾਂ ਸ਼ੋਰਾਂ ਨਾਲ ਲੱਗ ਚੁੱਕਾ ਵਾ। ਇਸ ਤਰ੍ਹਾਂ ਇਹ ਆਦਮਪੁਰ ਰੋਡ ਨੂੰ ਰਾਹ ਜਾਂਦਾ ਵਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਮਗਰ ਤੱਕ ਜਿਹੜਾ ਕਿ ਰਸ਼, ਜਿਹੜਾ ਹਜੂਮ ਜਿਹੜਾ ਪਹੁੰਚਿਆ ਹੋਇਆ ਵਾ। ਇੱਧਰੋਂ ਵੀ ਮਗਰ ਤੱਕ ਜਲੰਧਰ ਤੋਂ ਜਿਹੜਾ ਕੌਮੀ ਸ਼ਾਹ ਮਾਰਗ ਇਹ ਹੈਗਾ ਤੇ ਇਹ ਜਿਹੜਾ ਸਿੱਧਾ ਹੀ ਰੋਡ ਜਲੰਧਰ ਤੋਂ ਜੰਮੂ ਨੂੰ, ਜੰਮੂ ਕਸ਼ਮੀਰ ਨੂੰ ਇਹ ਜਿਹੜੀ ਸੜਕ ਜਾਂਦੀ ਆ, ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ ਆ। ਰੋਸਕਾਰ ਜਿਹੜੇ ਹੈ ਪ੍ਰਦਰਸ਼ਨਕਾਰੀ ਆ, ਜਿਹੜੀ ਰੋਸ ਧਰਨਾ ਆਪਣਾ ਲਗਾਤਾਰ ਲਾ ਕੇ ਰੱਖਿਆ ਹੋਇਆ ਕਿ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ, ਮੰਗ ਇਹੀ ਆ ਕਿ ਮਿਲ ਦਾ ਜਿਹੜਾ ਸੀਐਨਜੀ ਪਲਾਂਟ ਆ ਜਾਂ ਫਿਰ ਬਾਇਓਗੈਸ ਜਿਹੜਾ ਬਣਨ ਜਾ ਰਿਹਾ ਵਾ, ਉਹਦੇ ਬੰਦ ਕਰ ਦਿੱਤਾ ਜਾਵੇ। ਪਿਛਲੇ ਕਾਫੀ ਦਿਨਾਂ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਜਿਹੜਾ ਇਹ ਬੰਦ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਲੱਗ ਰਿਹਾ ਵਾ ਕਿ ਇਹ ਬੰਦ ਹੋ ਸਕਦਾ ਜਾਂ ਨਹੀਂ ਹੋ ਸਕਦਾ। ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਪਿੱਛੇ ਕਿਸਾਨ ਮਜ਼ਦੂਰ ਯੂਨੀਅਨ ਦੀਆਂ ਜਿਹੜੀਆਂ ਨਾਅਰੇਬਾਜ਼ੀਆਂ ਹੋ ਰਹੀਆਂ ਵਾ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਹੇ ਆ। ਦੇਖ ਸਕਦੇ ਆ ਵੀ ਕਿੰਨਾ ਸਮਾਂ ਜਿਹੜਾ ਇਹ ਧਰਨਾ ਜਿਹੜਾ ਇੱਥੇ ਜਾਰੀ ਰਹੇਗਾ। ਮੱਲੀ ਨੰਗਲ ਜੀ ਸਾਡਾ ਮੌਜੂਦ ਆ, ਗੱਲਬਾਤ ਉਹਨਾਂ ਨਾਲ ਕਰਦੇ ਆ ਕਿ ਜਿਹੜਾ ਇੱਥੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਵਾ, ਧਰਨਾ ਲਾਇਆ ਜਾ ਰਿਹਾ ਵਾ, ਇਹ ਕਿੰਨੇ ਸਮੇਂ ਲਈ ਇੱਥੇ ਜਿਹੜਾ ਇਹ ਲੱਗਾ ਰਹੇਗਾ? ਮੱਲੀ ਸਾਹਿਬ, ਕਿੰਨੇ ਸਮੇਂ ਲਈ ਜਿਹੜਾ ਧਰਨਾ ਆਪਣਾ ਇੱਥੇ ਲੱਗਾ ਵਾ?
ਧਰਨਾ ਲਗਭਗ ਜਿਹੜੀ ਮੈਨੇਜਮੈਂਟ ਦੀ ਗੱਲ ਹੋਈ ਆ ਵੀ 1 ਵਜੇ ਜਿਹੜੀ ਧਰਨੇ ਦੀ ਅਸੀਂ ਸਮਾਪਤੀ ਇੱਥੋਂ ਕਰ ਦਿਆਂਗੇ, ਅਲਟੀਮੇਟਮ ਦੇ ਕੇ 10 ਜਾਂ 15 ਦਿਨ ਦਾ ਸਰਕਾਰ ਨੂੰ। ਅਗਰ ਸਰਕਾਰ ਨੇ 15 ਦਿਨ 'ਚ ਵੀ ਫੈਕਟਰੀ ਨੂੰ ਨਾ ਬੰਦ ਕਰਾਇਆ ਤੇ ਫਿਰ ਜਿਹੜਾ ਇਸ ਤੋਂ ਵੀ ਵੱਡਾ ਜਿਹੜਾ ਅੰਦੋਲਨ ਆ ਉਹਨੂੰ ਵੱਢਿਆ ਜਾਊਗਾ, ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ, ਠੰਡਾ ਨਹੀਂ ਸੰਘਰਸ਼ ਕੀਤਾ ਜਾਊਗਾ। ਜਦ ਤੱਕ ਜਿਹੜੀ ਇਹ ਫੈਕਟਰੀ ਆ ਇਹਨੂੰ ਬੰਦ ਕਰਕੇ ਪੂਰਨ ਤੌਰ ਤੇ ਇਹਨੂੰ ਲੌਕ ਨਹੀਂ ਲੱਗ ਜਾਂਦੇ, ਸੀਲ ਨਹੀਂ ਹੁੰਦੇ ਔਰ ਪ੍ਰਸ਼ਾਸਨ ਜਿਹੜਾ ਐਮਓਯੂ ਇਹਦਾ ਕੈਂਸਲ ਨਹੀਂ ਕਰ ਦਿੰਦਾ, ਓਨੀ ਦੇਰ ਤੱਕ ਜਿਹੜੀ ਆ ਇਹ ਮਤਲਬ ਸੰਘਰਸ਼ ਜਿਹੜਾ ਆ ਬਿਲਕੁਲ ਵੀ ਬੰਦ ਨਹੀਂ।
ਮੱਲੀ ਸਾਹਿਬ, ਜਿਹੜਾ ਕਿ ਜਦੋਂ ਤੁਸੀਂ ਮੰਡੀ ਤੋਂ ਨਿਕਲੇ ਆ, ਮੰਡੀ ਪਹਿਲਾਂ ਸਾਰਾ ਇਕੱਠ ਕੀਤਾ ਗਿਆ, ਮੰਡੀ ਤੋਂ ਨਿਕਲ ਕੇ ਜਦੋਂ ਤੁਸੀਂ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਆ, ਜੀਟੀ ਰੋਡ ਤੇ ਆਉਣ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਰੋਕਿਆ ਗਿਆ ਵਾ ਉੱਥੋਂ। ਕੀ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਜਿਹੜਾ ਪ੍ਰਸ਼ਾਸਨ ਵੀ ਆ, ਜਿਹੜਾ ਕਿਤੇ ਨਾ ਕਿਤੇ ਸਾਥ ਦੇ ਰਿਹਾ ਵਾ ਸੀਐਨਜੀ ਗੈਸ ਵਾਲਿਆਂ ਦਾ?
ਦੇਖੋ, ਪ੍ਰਸ਼ਾਸਨ ਸਰਕਾਰਾਂ ਦੇ ਕਹਿਣ ਤੇ ਚੱਲਦਾ, ਸਰਕਾਰਾਂ ਇਹ ਫੈਕਟਰੀ ਨੂੰ ਲਵਾ ਰਹੀਆਂ, ਠੀਕ ਹੈ। ਸਰਕਾਰਾਂ ਦੇਖੋ, ਇੱਕ ਪਾਸੇ ਤਾਂ ਸਰਕਾਰਾਂ ਰੌਲਾ ਪਾ ਰਹੀਆਂ ਕਿ ਹਰਿਆਵਲ ਲਹਿਰ ਲਾਓ, ਪ੍ਰਦੂਸ਼ਣ ਦਾ ਪਾਣੀ ਬਚਾਓ। ਜੇ ਅਸੀਂ ਇੱਕ ਪਰਾਲੀ ਦੇ ਖੇਤ ਨੂੰ ਅੱਗ ਲਾਉਨੇ ਆ ਤੇ ਸਾਡੇ ਤੇ ਪਰਚਾ ਕਰਨ ਤੇ ਜਾਂਦਾ, ਠੀਕ ਹੈ। ਦੂਜੇ ਪਾਸੇ ਦੇਖੋ, ਇਹਨਾਂ ਇੰਡਸਟਰੀਅਲ ਵਾਲਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਸ਼ਰੇ ਬਾਜ਼ਾਰ ਧੱਕਿਆ ਜਾ ਰਿਹਾ ਕਿ ਇਹਨਾਂ ਦੇ ਉੱਤੇ ਜਿਹੜਾ ਸਭ ਤੋਂ ਗੰਦਾ ਪਾਣੀ ਧਰਤੀ ਥੱਲੇ ਰੀਚਾਰਜ ਕਰਨਾ, ਔਰ ਇਹ ਕਹਿ ਰਹੇ ਕਿ ਅਸੀਂ ਮੱਡ ਤੋਂ ਸੀਐਨਜੀ ਪ੍ਰਾਪਤ ਕਰਨੀ ਆ, ਜਦ ਕਿ ਮੱਡ ਤੋਂ ਅਸੀਂ ਪ੍ਰੋਪਰ ਤੌਰ ਤੇ ਕੱਢ ਲਿਆ, ਮੱਡ ਤੋਂ ਸੀਐਨਜੀ ਨਹੀਂ ਤਿਆਰ ਹੋ ਰਹੀ। ਸਿਰਫ 24 ਘੰਟੇ ਮੱਡ ਦੇ ਵਿੱਚ ਤਾਜ਼ੀ ਦੇ ਉੱਤੋਂ ਸੀਐਨਜੀ ਤਿਆਰ ਹੋ ਸਕਦੀ ਆ, ਉਸ ਤੋਂ ਬਾਅਦ ਕਦੇ ਵੀ ਸੀਐਨਜੀ ਜਿਹੜੀ ਮੱਡ ਤੋਂ ਤਿਆਰ ਨਹੀਂ ਹੋਣੀ। ਇਹ ਇਸੇ ਤਰ੍ਹਾਂ ਇੱਕ ਘਰਾਣੀ ਰਾਜਪੂਤਾਂ ਖੰਨੇ ਦੇ ਕੋਲ ਪਲਾਂਟ ਲੱਗਾ ਹੋਇਆ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪਰਾਲੀ ਦੇ ਉੱਤੋਂ ਜਿਹੜੀ ਆ ਸੀਐਨਜੀ ਬਣਾਵਾਂਗੇ, ਕਿਉਂਕਿ ਪਰਾਲੀ ਦਾ ਬੜਾ ਵੱਡਾ ਮੁੱਦਾ ਸੀ ਪਿਛਲੇ ਸਮੇਂ ਦੇ ਵਿੱਚ। ਇਸ ਕਰਕੇ ਉਹ ਪਰਾਲੀ ਦਾ ਮੁੱਦਾ ਜਿਹੜਾ ਨਾ, ਉਹ ਕਿ ਇਹਨਾਂ ਨੇ ਕਿਹਾ ਸੀ ਕਿ ਪਰਾਲੀ ਤੋਂ ਬਣਾਵਾਂਗੇ, ਪਰ ਉਹ ਪਰਾਲੀ ਤੋਂ ਨਹੀਂ ਬਣਾਈ। ਉਹ ਅੱਜ ਸਾਰੇ ਸ਼ਹਿਰਾਂ ਦਾ ਆਲੇ ਦੁਆਲੇ ਦਾ ਕੂੜਾ, ਕਿਉਂਕਿ ਕੂੜਾ ਚਾਰ ਤਰ੍ਹਾਂ ਦਾ ਨੇ ਕੀਤਾ, ਗਿੱਲਾ, ਖੁਸ਼ਕ ਤੇ ਪਲਾਸਟਿਕ ਵਾਲਾ ਅਲੱਗ-ਅਲੱਗ, ਉਹ ਇਸੇ ਕਰਕੇ ਕੀਤਾ ਆ। ਔਰ ਉਹ ਕੂੜਾ ਸਾਰਾ ਆ ਰਿਹਾ ਔਰ ਸਾਰੇ ਆਲੇ ਦੁਆਲੇ ਦੀ ਲੈਟਰਿਨ ਇਕੱਠੀ ਕਰਕੇ ਲਿਆ ਰਹੇ ਆ ਜਿਹੜੇ ਉਹਨਾਂ ਦੇ ਟੈਂਕਰਾਂ ਦੇ ਥਰੂ, ਔਰ ਗੋਬਰ ਲਿਆ ਰਹੇ ਆ ਔਰ ਗਲੀਆਂ ਸੜੀਆਂ ਸਬਜ਼ੀਆਂ ਲਿਆ ਕੇ ਉਹ ਇੰਨਾ ਜ਼ਿਆਦਾ ਮਤਲਬ ਕਿ ਉੱਥੇ ਪ੍ਰਦੂਸ਼ਿਤ ਹੋਇਆ ਪਿਆ, ਹਾਲਾਤ ਬੇਹੱਦ ਮਾੜੇ ਤਰਸਯੋਗ ਹਾਲਾਤ ਪੈਦਾ ਹੋਏ ਆ, ਜਿਹੜੇ ਕਿ ਇੱਥੇ ਭੋਗਪੁਰ ਵਾਸੀਆਂ ਲਈ ਬਹੁਤ ਵੱਡੀ ਚਿੰਤਾ ਦਾ ਵਿਸ਼ਾ, ਬਹੁਤ ਵੱਡੀਆਂ ਬਿਮਾਰੀਆਂ ਵੰਡਣਗੇ। ਦੇਖੋ, ਜੇ ਇਹ ਫੈਕਟਰੀ ਲਾਉਣੀ ਆ ਤਾਂ ਇਹ ਸਿਟੀ ਤੋਂ ਜਾਂ ਪਿੰਡਾਂ ਤੋਂ 30-35 ਕਿਲੋਮੀਟਰ ਦੂਰ ਲਾਈ ਜਾਵੇ, ਤੇ ਜੇਕਰ ਇਹਨਾਂ ਨੇ ਇੱਥੇ ਕੋਈ ਵੀ ਪਲਾਂਟ ਲਾਉਣਾ ਜਾਂ ਕੋਈ ਨਾ, ਦੇਖੋ ਅੱਗੇ ਸ਼ੂਗਰ ਮਿਲ ਦੇ ਵਿੱਚ ਸ਼ੂਗਰ ਪਲਾਂਟ ਲੱਗਾ ਆ, ਕਦੇ ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਕਦੇ ਸਾਡੇ ਇੱਥੇ ਸ਼ਹਿਰ ਵਾਸੀ ਨਹੀਂ ਵਿਰੋਧ ਕਰਦੇ। ਦੇਖੋ, ਪੰਜਾਬ ਜਿਹੜਾ ਆ ਖੇਤੀ ਪ੍ਰਧਾਨ ਸੂਬਾ ਆ, ਇੱਥੇ ਖੇਤੀ ਦੇ ਨਾਲ ਕੋਈ ਵੀ ਪ੍ਰੋਸੈਸਿੰਗ ਪਲਾਂਟ ਖੇਤੀ ਦੇ ਨਾਲ ਜਿਹੜਾ ਆ ਉਹ ਲਾਇਆ ਜਾਵੇ, ਉਹਨੂੰ ਲਾਉਣ ਲਈ ਅਸੀਂ ਮੋਸਟ welcome ਕਰਾਂਗੇ। ਅਸੀਂ ਇੰਡਸਟਰੀ ਦਾ ਵਿਰੋਧ ਨਹੀਂ, ਪਰ ਅਸੀਂ ਲੇਕਿਨ ਆਪਣਾ ਪਵਨ ਗੁਰੂ ਪਾਣੀ ਪਿਤਾ ਪਾਣੀ ਦੇ ਔਰ ਜਿਹੜੀ ਆਪਣਾ ਵਾਤਾਵਰਣ ਆ ਔਰ ਜਿਹੜੀ ਇਹ ਗੰਦਗੀ ਵਾਲੀ ਬਿਮਾਰੀਆਂ ਦੇ ਇਹਨਾਂ ਦੇ ਵਿਰੁੱਧ ਆ। ਇਹ ਸਾਨੂੰ ਚਾਹੁੰਦੇ ਵੀ ਅਸੀਂ ਇਹੋ ਜਿਹਾ ਚੀਜ਼ ਨਾ ਹੋਵੇ।
ਠੀਕ, ਬਹੁਤ ਬਹੁਤ ਧੰਨਵਾਦ। ਇਹ ਭੁਲੱਥ ਮੋੜ, ਭੁਲੱਥ ਮੋੜ ਤੇ ਜਿੱਥੇ ਕਿ ਭੋਗਪੁਰ ਤੋਂ ਤਕਰੀਬਨ 1 ਜਾਂ 1.5 ਕਿਲੋਮੀਟਰ ਦੀ ਜਿਹੜਾ ਦੂਰੀ ਤੇ ਇਹ ਭੁਲੱਥ ਮੋੜ ਮੇਨ ਜੀਟੀ ਰੋਡ ਤੇ ਆ। ਜੀਟੀ ਰੋਡ ਤੋਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਪਿੱਛੇ ਗੱਡੀਆਂ ਤਾਂ ਨਹੀਂ ਤੁਹਾਨੂੰ ਦਿਖਾਈ ਦੇ ਰਹੀਆਂ ਸੀ, ਕਿਉਂਕਿ ਪਿੱਛੇ ਇਸ ਮੋੜ ਤੇ 1.5 ਕਿਲੋਮੀਟਰ ਪਿੱਛੇ ਹੀ ਭੁਲੱਥ ਮੋੜ ਤੇ ਜਿਹੜਾ ਇੱਥੇ ਵੀ ਜਿਹੜਾ ਧਰਨਾ ਲਾ ਦਿੱਤਾ ਗਿਆ ਵਾ, ਟਰਾਲੀਆਂ ਰੋਕ ਕੇ ਸੜਕ ਦੇ ਵਿਚਕਾਰ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਕਿ ਜਿਹੜੀਆਂ ਗੱਡੀਆਂ ਲੰਬੀ ਕਤਾਰ ਵਿੱਚ ਜਿਹੜੀਆਂ ਖੜੀਆਂ ਹੋ ਚੁੱਕੀਆਂ ਵਾ, ਪਿੱਛੇ ਤੱਕ ਜਾਮ ਜਿਹੜਾ ਲੱਗ ਚੁੱਕਾ ਵਾ, ਤਾਂ ਜੋ ਜਿਹੜੀਆਂ ਗੱਡੀਆਂ ਜਿਹੜੀਆਂ ਅੱਗੇ ਨਾ ਜਾ ਸਕਣ, ਕਿਉਂਕਿ ਕੁਝ ਜਿਹੜੇ ਲੋਕ ਆ ਉਹ ਗੱਡੀਆਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਚਾਹੇ ਉਹ ਇੱਧਰਲਾ ਰੋਡ ਹੋਵੇ, ਚਾਹੇ ਭੁਲੱਥ ਰੋਡ ਹੋਵੇ, ਚਾਹੇ ਕੋਈ ਰੋਡ ਹੋਵੇ, ਪਰ ਉਹ ਹਰ ਇੱਕ ਰੋਡ ਤੋਂ ਇਹ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਇਲਾਕਾ ਨਿਵਾਸੀਆਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਜਿਹੜਾ ਧਰਨਾ ਪੂਰੀ ਤਰ੍ਹਾਂ ਜਿਹੜਾ ਲਾ ਦਿੱਤਾ ਗਿਆ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਮੇਰੇ ਮਗਰ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੇ ਟਰੱਕ ਜਿਹੜੇ ਆ ਬਿਲਕੁਲ ਪਿੱਛੇ ਤੱਕ ਜਾਮ ਜਿਹੜਾ ਪੂਰਨ ਤੌਰ ਤੇ ਲੱਗ ਚੁੱਕਾ ਵਾ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਕਿ ਜਿਨ੍ਹਾਂ ਨੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਵਾ ਕਿ ਜਿਹੜਾ ਸੀਐਨਜੀ ਜਿਹੜਾ ਪਲਾਂਟ, ਬਾਇਓਗੈਸ ਪਲਾਂਟ ਜਿਹੜਾ ਉਹ ਬਿਲਕੁਲ ਨਹੀਂ ਜਿਹੜਾ ਇਹ ਇੱਥੇ ਲੱਗਣ ਦਿੱਤਾ ਜਾਊਗਾ, ਜਿਹਦੇ ਕਾਰਨ ਆ ਪਿੱਛੇ ਤੱਕ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਜਾਮ ਪਿੱਛੇ ਤੱਕ ਪੂਰਾ ਕਰੇਸੀਆ ਨਾਕਾ, ਇੱਥੋਂ 2 ਜਾਂ 3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਰੇਸੀਆ ਨਾਕਾ ਪੈਂਦਾ, ਉਹ ਨਾਕਾ ਜਿਹੜਾ ਨਾਕੇ ਤੱਕ ਜਿਹੜਾ ਜਾਮ ਜਿਹੜਾ ਪਿੱਛੇ ਲੱਗ ਚੁੱਕਾ ਵਾ। ਕਾਫੀ ਲੰਬੀਆਂ ਲੰਬੀਆਂ ਕਤਾਰਾਂ ਵਿੱਚ ਗੱਡੀਆਂ, ਬੱਸਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਹ ਖੜੀਆਂ ਨੇ। ਇਹਦਾ ਕਾਰਨ ਇਹੀ ਆ ਕਿ ਜਿਹੜਾ ਸੀਐਨਜੀ ਬਾਇਓਗੈਸ ਜਿਹੜਾ ਪਲਾਂਟ ਜਿਹੜਾ ਲੱਗਣ ਜਾ ਰਿਹਾ ਸੀ, ਉਹ ਪਲਾਂਟ ਜਿਹੜਾ ਬੰਦ ਕਰਵਾਉਣ ਲਈ, ਉਹ ਪਲਾਂਟ ਬੰਦ ਕਰਵਾਉਣ ਲਈ ਇਲਾਕਾ ਨਿਵਾਸੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਔਰ ਭੋਗਪੁਰ ਦੇ ਦੁਕਾਨਦਾਰਾਂ ਵੱਲੋਂ, ਮਾਰਕੀਟ ਐਸੋਸੀਏਸ਼ਨ ਦੇ ਦੁਕਾਨਦਾਰਾਂ ਵੱਲੋਂ ਜਿਹੜਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਰੋਸ ਕੀਤਾ ਜਾ ਰਿਹਾ ਸੀ ਕਿ ਇਹ ਜਿਹੜਾ ਬਾਇਓਗੈਸ, ਸੀਐਨਜੀ ਬਾਇਓਗੈਸ ਜਿਹੜੀ ਨਹੀਂ ਲੱਗਣ ਦਿੱਤੀ ਜਾਏਗੀ, ਜਿਹਦੇ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਮਗਰ ਜਿਹੜਾ ਪੂਰੀ ਤਰ੍ਹਾਂ ਜਾਮ ਗੱਡੀਆਂ, ਟਰੱਕ ਹੋਣ, ਚਾਹੇ ਬੱਸਾਂ ਹੋਣ, ਪਿੱਛੇ ਤੱਕ ਪੂਰੀ ਤਰ੍ਹਾਂ ਜਾਮ ਜਿਹੜਾ ਉਹ ਲੱਗ ਚੁੱਕਾ ਵਾ, ਜਿਹਦੇ ਕਾਰਨ ਗੱਡੀਆਂ ਬਿਲਕੁਲ ਅੱਗੇ ਨਹੀਂ ਜਾਣ ਦਿੱਤੀਆਂ ਜਾ ਰਹੀਆਂ, ਕਿਉਂਕਿ ਕਾਰਨ ਉਹਦਾ ਇਹੀ ਆ ਕਿ ਮੰਗ ਇਹੀ ਆ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ ਧਰਨਾ ਪ੍ਰਦਰਸ਼ਨਕਾਰੀਆਂ ਵਿੱਚੋਂ ਦੁਕਾਨਦਾਰ ਹੋਣ, ਚਾਹੇ ਇਲਾਕਾ ਨਿਵਾਸੀ ਹੋਣ, ਚਾਹੇ ਫਿਰ ਆਸ-ਪਾਸ ਦੇ ਪਿੰਡਾਂ ਦੇ ਲੋਕ ਹੋਣ, ਮੰਗ ਇਹੀ ਆ ਕਿ ਜਿਹੜਾ ਸੀਐਨਜੀ ਬਾਇਓਗੈਸ ਪਲਾਂਟ ਹੈ ਜਿਹੜਾ ਉਹ ਬੰਦ ਕੀਤਾ ਜਾਵੇ, ਕਿਉਂਕਿ ਪਿਛਲੇ ਦਿਨਾਂ ਵਿੱਚ ਉਹ ਬੰਦ ਕਰਵਾ ਵੀ ਦਿੱਤਾ ਗਿਆ ਸੀ, ਪਰ ਉਹ ਫਿਰ ਹੀ ਕਿਸੇ ਕਾਰਨਾਂ ਕਾਰਨ ਜਿਹੜਾ ਦੁਬਾਰਾ ਖੁੱਲ੍ਹ ਗਿਆ। ਖੁੱਲ੍ਹਣ ਤੋਂ ਬਾਅਦ ਦੁਬਾਰਾ ਫਿਰ ਇਹ ਜਿਹੜਾ ਰੋਸ ਜਿਹੜਾ ਦੁਬਾਰਾ ਜ਼ਾਹਿਰ ਕੀਤਾ ਗਿਆ ਲੋਕਾਂ ਵੱਲੋਂ, ਤੇ ਉਹ ਫਿਰ ਜਾਮ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਕਿ ਪਿੱਛੇ ਤੱਕ ਪੂਰਾ ਜਾਮ ਲੱਗ ਚੁੱਕਾ ਵਾ। ਇਧਰੋਂ ਭੁਲੱਥ ਮੋੜ ਤੁਹਾਨੂੰ ਦਿਖਾਵਾਂਗੇ, ਭੁਲੱਥ ਮੋੜ ਦੀ ਸਥਿਤੀ ਵੀ ਦਿਖਾਵਾਂਗੇ ਕਿ ਇਸ ਵਕਤ ਭੁਲੱਥ ਮੋੜ ਦੀ ਕੀ ਸਥਿਤੀ ਆ। ਭੁਲੱਥ ਮੋੜ ਦੇ ਵਿੱਚ ਵੀ ਪਿੱਛੇ ਤੱਕ ਜਿਹੜਾ ਗੱਡੀਆਂ, ਬੱਸਾਂ ਹੋਣ, ਚਾਹੇ ਇਹ ਬੇਗੋਵਾਲ ਰੋਡ ਆ, ਭੁਲੱਥ ਮੋੜ ਆ, ਭੁਲੱਥ ਮੋੜ ਤੇ ਇਹ ਚੌਂਕ ਮੇਨ ਹੈਗਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਲਾ ਦਿੱਤੀਆਂ ਗਈਆਂ। ਇੱਥੇ ਮੋਟਰਸਾਈਕਲ ਵਗੈਰਾ ਲਗਾ ਕੇ, ਬੈਰੀਕੇਡ ਲਗਾ ਕੇ ਇੱਥੇ ਪਿੱਛੇ ਤੱਕ ਬੰਦ ਕਰ ਦਿੱਤਾ ਗਿਆ ਵਾ, ਤਾਂ ਜੋ ਬੱਸਾਂ ਗੱਡੀਆਂ ਜਿਹੜੀਆਂ ਪਿੱਛੋਂ ਦੀ ਜਿਹੜੀਆਂ ਜਾ ਰਹੀਆਂ ਸੀ ਉਹ ਵੀ ਨਾ ਨਿਕਲ ਸਕਣ। ਮੋਟਰਸਾਈਕਲ ਲਾ ਕੇ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕਿ ਮਗਰ ਜਿਹੜੀਆਂ ਬੱਸਾਂ, ਚਾਹੇ ਗੱਡੀਆਂ, ਚਾਹੇ ਬੱਸਾਂ, ਉਹ ਵੀ ਜਿਹੜੀਆਂ ਬੰਦ ਕਰ ਦਿੱਤੀਆਂ, ਖੜੀਆਂ ਪਿੱਛੇ ਖੜੀਆਂ ਹੋਣ ਦੇ ਕਾਰਨ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਮਗਰ ਤੱਕ ਜਿਹੜਾ ਜਾਮ ਜਿਹੜਾ ਲੱਗਾ ਹੋਇਆ ਵਾ। ਇਹ ਲੱਗਣ ਦਾ ਕਾਰਨ ਹੀ ਇਹੀ ਆ ਕਿ ਆ ਵੀ ਜਿਹੜਾ ਰੋਡ ਜਿਹੜਾ ਮੇਨ ਭੁਲੱਥ ਤੋਂ ਸਿੱਧਾ ਭੁਲੱਥ ਰੋਡ ਆ, ਜਿਹੜਾ ਕਿ ਇਹ ਮੇਨ ਹਾਈਵੇ ਤੇ ਜਾ ਕੇ ਜੁੜਦਾ ਵਾ ਇੱਧਰ ਜਲੰਧਰ ਕੌਮੀ ਸ਼ਾਹ ਮਾਰਗ। ਤੁਹਾਨੂੰ ਦੱਸ ਦਈਏ ਕਿ ਇਹ ਕੌਮੀ ਸ਼ਾਹ ਮਾਰਗ ਆ, ਜਿਹੜਾ ਕਿ ਇੱਥੋਂ ਭੁਲੱਥ ਵੱਲੋਂ ਰੋਡ ਆਂਦਾ, ਸਿੱਧਾ ਹੀ ਇਹ ਜੀਟੀ ਰੋਡ ਤੇ ਚੜ੍ਹਦਾ। ਜੀਟੀ ਰੋਡ ਤੋਂ ਇੱਕ ਸਾਈਡ ਚਲੀ ਜਾਂਦੀ ਆ ਜੰਮੂ ਕਸ਼ਮੀਰ ਵੱਲ ਨੂੰ, ਉਹ ਦੂਸਰੀ ਸਾਈਡ ਚਲੀ ਜਾਂਦੀ ਆ ਇਹ ਜਲੰਧਰ ਵੱਲ ਨੂੰ। ਜਿਹੜਾ ਕਿ ਰੋਡ ਇੱਥੇ ਇਹਨਾਂ ਨੇ ਬੰਦ ਕਰ ਦਿੱਤਾ ਗਿਆ, ਕਿਉਂਕਿ ਕੁਝ ਲੋਕ ਜਿਹੜੇ ਰਾਹਗੀਰ ਸੀ ਉਹ ਆ ਰਹੇ ਸੀ, ਗੱਡੀਆਂ ਇੱਧਰ ਦੀ ਕੱਢ ਲੈਂਦੇ ਸੀ ਜਾਂ ਪਿੱਛੋਂ ਦੀ ਕੱਢ ਲੈਂਦੇ ਸੀ, ਤੇ ਫਿਰ ਬਾਅਦ ਵਿੱਚ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਇੱਥੇ ਵੀ ਜਿਹੜਾ ਧਰਨਾ ਮੌਕੇ ਤੇ ਲਾ ਦਿੱਤਾ।